ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਦੋ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ, ਜਾਰਜਟ ਦੇ ਵਿੱਚ ਸੂਟ ਹੋਣਗੇ ਤੇ ਕਾਟਨ ਦੇ ਵਿੱਚ ਸੂਟ ਹੋਣਗੇ। ਪ੍ਰਾਈਸ ਵੀ ਦੋ ਤਰ੍ਹਾਂ ਦੇ ਆ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਸ਼ਾਪ ਤੇ ਆ ਕੇ ਮੰਡੇ ਟੂ ਸੈਟਰਡੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ ਜੀ। ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਹਰੇਕ ਸੂਟ ਦਾ ਆਪਾਂ ਨੰਬਰ ਪਾਇਆ ਹੁੰਦਾ, ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਤੇ ਜਿਹੜੇ ਕੋਰੀਅਰ ਚਾਰਜਿਸ ਆ ਉਹ ਵੀ ਅਲੱਗ ਤੋਂ ਹੋਣਗੇ। ਪਲੀਜ਼ ਜਦੋਂ ਸੂਟ ਦੀ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਵੀਡੀਓ ਦੇਖ ਕੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਦੀ ਵੀਡੀਓ ਦੇ ਵਿੱਚ ਕੱਢਦੇ ਹਾਂ ਆਪਾਂ ਲੱਕੀ ਵਿਨਰ, ਤੇ ਉਹ ਵੀ ਕਮੈਂਟ ਦੇ ਵਿੱਚੋਂ ਹੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਰੰਗ ਦੇ ਵਿੱਚ ਹੈ ਜੀ, ਜਾਰਜੱਟ ਦਾ ਸੂਟ ਹੈ। ਰਾਮਟੈਕਸ ਬ੍ਰਾਂਡ ਦੇ ਹੀ ਹੋਣਗੇ ਸਾਰੇ ਸੂਟ। ਜਾਰਜੱਟ ਦੀ ਸ਼ਰਟ ਤੇ ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਰਹਿਣੀ ਹੈ ਨਾਲ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਹਲਕੇ ਹਲਕੇ ਸਟੋਨ ਦਾ ਟੱਚ ਦਿੱਤਾ ਹੋਇਆ ਤੇ ਘੇਰੇ ਤੇ ਹੈਗਾ ਵਰਕ। ਘੇਰੇ ਤੇ ਬੜਾ ਪਿਆਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਘੇਰੇ ਤੇ, ਹੈਂਡ ਵਰਕ ਹੋਇਆ ਜੀ ਘੇਰੇ ਤੇ, ਬਹੁਤ ਸੋਹਣਾ। ਇਹ ਸਾਰਾ ਹੈਂਡ ਵਰਕ ਹੋਇਆ, ਬਹੁਤ ਸੋਹਣਾ ਗੱਠ ਕਢਾਈ ਦਾ ਕੰਮ ਹੈ ਘੇਰੇ ਤੇ। ਕਰੀਮ ਰੰਗ ਦੇ ਵਿੱਚ ਹੈ। ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਆ ਜਾਣੀ ਹੈ, ਇਹੀ ਸੇਮ ਪ੍ਰਿੰਟਿੰਗ ਬੈਕ ਪੱਲੇ ਤੇ ਹੈ ਤੇ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਨਾਲ, ਜਾਰਜੱਟ ਦੀ ਸ਼ਰਟ ਹੈ। ਇਹ ਆ ਗਈ ਲੁੱਕ ਆਪਣੇ ਸੂਟ ਦੀ ਤੇ ਨਾਲ ਹੈਗਾ ਜਾਰਜੱਟ ਦੇ ਵਿੱਚ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਜਾਰਜੱਟ ਦਾ ਹੀ। ਇਹ ਦੇਖੋ ਕਿੰਨਾ ਪਿਆਰਾ ਤੇ ਬੜੀ ਸੋਹਣੀ ਨਾਲ ਦੀ ਉਹ ਲੇਸ ਲੱਗੀ ਹੋਈ ਹੈ, ਔਰਗੈਂਜ਼ਾ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਕਰੀਮ ਰੰਗ ਦੇ ਵਿੱਚ ਹੈ ਜੀ, ਬੜਾ ਪਿਆਰਾ ਸੂਟ। ਇਹ ਲੁੱਕ ਆ ਜਾਣੀ।
ਬਹੁਤ ਪਿਆਰਾ ਸੂਟ ਹੈ, ਛੱਬੀ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਛੱਬੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾਣੇ ਆ। ਇਹਦੇ ਵਿੱਚ ਹੈਗਾ ਬੜਾ ਸੋਹਣਾ ਗ੍ਰੇ ਕਲਰ ਹੈ, ਲਾਈਟ ਜਿਹਾ ਗ੍ਰੇ ਕਲਰ ਹੈ, ਬਿਲਕੁਲ ਫਿੱਕਾ ਜਿਹਾ ਗ੍ਰੇ ਹੁੰਦਾ ਜਿਹੜਾ, ਉਹ ਵਾਲਾ ਰੰਗ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਤੇ ਘੇਰੇ ਤੇ ਹੈਗਾ ਸਾਰਾ ਹੀ ਹੈਂਡ ਵਰਕ, ਬਹੁਤ ਸੋਹਣਾ ਹੈਂਡ ਵਰਕ ਹੋਇਆ। ਤੇ ਲੁੱਕ ਆ ਜਿਹੜੀ, ਬੜੇ ਸੋਹਣਾ ਗਰਮੀਆਂ ਦੇ ਪਾਰਟੀ ਵੀਅਰ ਸੂਟ ਹੈ। ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ ਬੜੀ ਪਿਆਰੀ ਲੁੱਕ ਹੈ ਜੀ ਸੂਟਾਂ ਦੀ। ਤੇ ਨਾਲ ਜਾਰਜੱਟ ਦਾ ਹੀ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਦੇਖੋ, ਗ੍ਰੇ ਕਲਰ ਵੀ ਨਹੀਂ ਹੈਗਾ, ਖੁੱਲ ਕੇ ਥੋੜਾ ਜਿਹਾ ਸਕਿਨ ਟੋਨ ਤੇ ਹੈ ਜੀ ਸੂਟ, ਗ੍ਰੇ ਨਹੀਂ ਕਹਿ ਸਕਦੇ ਆਪਾਂ ਇਹਨੂੰ, ਸਕਿਨ ਟੋਨ ਤੇ ਹੈ ਜੀ ਸੂਟ। ਇਹ ਦੇਖੋ ਕਿੰਨਾ ਪਿਆਰਾ, ਛੱਬੀ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬਲੈਕ। ਬਲੈਕ ਤਾਂ ਦੇਖੋ ਹੈ ਹੀ ਸਦਾ ਬਹਾਰ, ਬਲੈਕ ਤੇ ਕਰੀਮ ਸੂਟ ਤਾਂ ਕਦੇ ਨਹੀਂ ਰਹਿੰਦਾ, ਹਮੇਸ਼ਾ ਬਲੈਕ ਤੇ ਕਰੀਮ ਸੂਟ ਤਾਂ ਸਭ ਤੋਂ ਪਹਿਲਾਂ ਸੇਲ ਹੋ ਜਾਂਦੇ ਨੇ। ਕਿੰਨਾ ਪਿਆਰਾ ਸੂਟ ਹੈ। ਸ਼ਰਟ ਆ ਜਾਣੀ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਸਾਰਾ ਹੈਂਡ ਵਰਕ ਹੋਇਆ ਘੇਰੇ ਤੇ। ਪਿਓਰ ਮਸਲੀਨ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ ਤੇ ਨਾਲ ਜਾਰਜੱਟ ਦਾ ਹੀ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ, ਲੇਸ ਦੀ ਫਿਨਿਸ਼ਿੰਗ ਹੈ। ਬਹੁਤ ਪਿਆਰਾ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਛੱਬੀ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਦਿਖਾਇਆ ਤੁਹਾਨੂੰ, ਕਰੀਮ, ਸਕਿਨ ਕਲਰ ਤੇ ਬਲੈਕ। ਜਾਰਜੱਟ ਦੇ ਵਿੱਚ ਜਾਰਜੱਟ ਦੁਪੱਟੇ ਦੇ ਨਾਲ ਪਿਓਰ ਮਸਲੀਨ ਦੀ ਬਾਟਮ, ਛੱਬੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ। ਬੜੇ ਸੋਹਣੇ ਚਿਕਨ ਵਰਕ ਦੇ ਵਿੱਚ ਰਹਿਣਗੇ। ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਜੀ, ਅੱਜ ਦੇ ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਆ। ਦੇਖੋ ਬਹੁਤ ਪਿਆਰੇ ਪਿਓਰ ਕਾਟਨ ਦੀ ਬਾਟਮ ਹੈ ਜੀ, ਨਾਲ ਚਿਕਨ ਵੇਸ ਦੇ ਵਿੱਚ, ਚਿਕਨ ਵਰਕ ਦੇ ਵਿੱਚ। ਇਹ ਦੇਖੋ ਸ਼ਰਟ ਹੈ, ਫਰੰਟ ਪੱਲਾ ਜਿਹੜਾ, ਇਹ ਬੈਕ ਸੇਮ ਹੈ ਜੀ ਸੂਟ ਦੀ, ਬੈਕ ਪਲੇਨ ਸੇਮ ਹੈ। ਇਹਦੇ ਨਾਲ ਦੀ ਰਸਟ ਜਿਹੇ ਕਲਰ ਦੇ ਤਾਂਬਾ ਰੰਗਾ ਜਿਹਾ ਰੰਗ ਹੈ ਸੂਟ ਦਾ ਆਪਣਾ। ਤੇ ਫਰੰਟ ਆ ਗਿਆ ਸ਼ਰਟ ਦਾ ਚਿਕਨ ਵਰਕ ਦੇ ਨਾਲ। ਇਹ ਦੇਖੋ ਬਹੁਤ ਪਿਆਰਾ ਹੈ, ਨੈਕ ਵੀ ਬਣਿਆ, ਇਹ ਸਾਰੀ ਸ਼ਰਟ ਤੇ ਚਿਕਨ ਵਰਕ ਹੈ ਤੇ ਮਲਟੀ ਕਲਰ ਦੇ ਵਿੱਚ ਵਰਕ। ਨੀਚੇ ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਸੂਟ ਹੈ।
ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਬੜਾ ਪਿਆਰਾ ਦੁਪੱਟਾ, ਬਹੁਤ ਸੋਹਣਾ ਪਿਓਰ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ। ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਡਿਜ਼ਾਈਨਿੰਗ ਤੇ ਸਾਰੇ ਦੁਪੱਟੇ ਦੇ ਵਿੱਚ ਹੋਇਆ ਹੈਂਡ ਪੇਂਟ, ਸਾਰੇ ਦੁਪੱਟੇ ਤੇ ਪੇਂਟ ਹੈ, ਨਾਲੇ ਲੇਸਿਸ ਦੀ ਡਿਜ਼ਾਈਨਿੰਗ ਹੈ, ਫੋਰ ਸਾਈਡ ਸੇਮ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਸੂਟ ਹੈ, ਫੁੱਲ ਫੰਕਸ਼ਨਲ ਡਿਜ਼ਾਈਨਰ ਸੂਟ ਹੈ। ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਸੂਟ ਦਾ ਪ੍ਰਾਈਸ ਹੈਗਾ ਬੱਤੀ ਸੌ ਪੰਜਾਹ। ਨੈਕਸਟ ਆ ਗਿਆ ਇਹਦੇ ਵਿੱਚ ਆਪਣੇ ਕੋਲ ਕਿੰਨਾ ਪਿਆਰਾ ਸੂਟ ਹੈ। ਸਾਰੀ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਨੈਕ ਬਣੀ ਹੈ, ਦੇਖੋ ਚਿਕਨ ਵਰਕ ਹੋਇਆ, ਇਹ ਸਾਰਾ ਮਲਟੀ ਕਲਰ ਦੇ ਵਿੱਚ ਵਰਕ, ਘੇਰੇ ਤੇ ਸੇਮ ਥ੍ਰੈਡ ਦੇ ਨਾਲ ਵਰਕ ਹੈ, ਬਹੁਤ ਸੋਹਣਾ। ਇਹ ਲੁੱਕ ਆ ਜਾਣੀ ਹੈ, ਇਹ ਲੁੱਕ ਆ ਜਾਣੀ ਹੈ ਜੀ, ਬਹੁਤ ਸੋਹਣਾ। ਤੇ ਪਿਓਰ ਮਸਲੀਨ ਦਾ ਦੁਪੱਟਾ, ਤੇ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਲੇਸਿਸ ਦੀ ਡਿਜ਼ਾਈਨਿੰਗ ਹੈ ਜੀ, ਬਹੁਤ ਸੋਹਣੀ ਜੁਆਇੰਟਰ ਲੇਸ, ਤੇ ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ ਤੇ ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ, ਦੇਖੋ ਕਿੰਨਾ ਪਿਆਰਾ, ਪੱਲਿਆਂ ਤੇ ਅਲੱਗ ਕਲਰ ਦਾ ਕੰਟਰਾਸਟ। ਇਹ ਆ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ ਜੀ, ਡਿਜ਼ਾਈਨਿੰਗ ਸਾਰੇ ਸੂਟਾਂ ਦੀ ਅਲੱਗ-ਅਲੱਗ ਰਹਿਣੀ ਹੈ, ਕਿ ਕਿਸੇ ਵੀ ਸੂਟ ਦੀ ਡਿਜ਼ਾਈਨਿੰਗ ਸੇਮ ਨਹੀਂ ਹੈਗੀ, ਸਾਰਿਆਂ ਦੀ ਅਲੱਗ-ਅਲੱਗ ਚਿਕਨ ਵਰਕ ਹੈ। ਦੇਖੋ ਕਿੰਨਾ ਪਿਆਰਾ ਪੈਰਟ ਜਿਹਾ ਕਲਰ ਹੈ, ਸਾਰਿਆਂ ਤੇ ਅਲੱਗ-ਅਲੱਗ ਵਰਕ ਹੋਇਆ, ਪਿਆਰਾ ਵਰਕ, ਇਹ ਸਾਰਾ ਚਿਕਨ ਵਰਕ ਹੋਇਆ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਘੇਰੇ ਤੇ ਮਲਟੀ ਕਲਰ ਦੇ ਵਿੱਚ ਵਰਕ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ, ਬਹੁਤ ਸੋਹਣੇ ਚਿਕਨ ਵਰਕ ਦੇ ਵਿੱਚ ਸੂਟ, ਤੇ ਨਾਲ ਦੁਪੱਟੇ ਤੇ ਸਾਰਿਆਂ ਤੇ ਹੈਂਡ ਪੇਂਟ ਹੈ ਜੀ, ਸਾਰੇ ਦੁਪੱਟਿਆਂ ਤੇ ਪੇਂਟ ਹੋਇਆ। ਦੇਖੋ ਲੁੱਕ ਦੇਖੋ, ਗਾਜਰੀ ਕਲਰ ਦੇ ਨਾਲ ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ, ਡਬਲ ਕਲਰ ਦੇ ਵਿੱਚ, ਲਾਈਟ ਪਿੰਕ ਗਾਜਰੀ ਤੇ ਸੇਮ ਕਲਰ ਦੇ ਵਿੱਚ ਦੁਪੱਟਾ, ਵਿੱਚ ਸਾਰੇ ਦੁਪੱਟੇ ਤੇ ਹੈਂਡ ਪੇਂਟ ਹੋਇਆ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ ਜੀ ਸਾਰੇ ਦੁਪੱਟੇ ਤੇ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਿਲਕੁਲ ਲਾਈਟ ਸਕਿਨ ਕਰੀਮ ਜਿਹਾ ਰੰਗ ਹੈ, ਆਫ ਵਾਈਟ ਜਿਹਾ ਕਲਰ ਹੈ, ਲਾਈਟ ਜਿਹਾ ਹੀ।
ਸਾਰੇ ਸੂਟ ਤੇ ਚਿਕਨ ਵਰਕ, ਸਾਰੇ ਸੂਟਾਂ ਦੀ ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ ਜੀ ਵਰਕ ਦੀ। ਦੇਖੋ, ਬੜਾ ਪਿਆਰਾ ਵਰਕ ਹੋਇਆ ਸਾਰਾ, ਜਿਹੜਾ ਚਿਕਨ ਵਰਕ ਹੋਇਆ ਸਾਰਿਆਂ ਦਾ ਡਿਫਰੈਂਟ ਡਿਫਰੈਂਟ ਹੈ ਜੀ। ਘੇਰੇ ਤੇ ਬਹੁਤ ਸੋਹਣਾ ਵਰਕ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ। ਦੁਪੱਟੇ, ਇਹ ਵਾਲੇ ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਜਿੰਨਾ ਲਾਈਟ ਕਲਰ ਦੇ ਵਿੱਚ ਹੁੰਦਾ, ਉਹਦੇ ਤੇ ਜਿਹੜਾ ਹੈਂਡ ਪੇਂਟ ਹੈ ਸਾਰਾ ਖਿੜ ਕੇ ਆਉਂਦਾ ਜੀ। ਬਹੁਤ ਸੋਹਣਾ ਖਿੜਿਆ ਖਿੜਿਆ ਰੰਗ, ਬਹੁਤ ਪਿਆਰਾ ਲੱਗ ਰਿਹਾ ਸੂਟ ਇਹ। ਬੱਤੀ ਸੌ ਪੰਜਾਹ ਪ੍ਰਾਈਸ ਰਹਿਣਾ ਇਹ ਵਾਲੇ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ। ਨੈਕਸਟ ਆ ਗਿਆ ਡਾਰਕ ਕਲਰ, ਡਾਰਕ ਮਰੂਨ ਜਿਹਾ ਕਲਰ ਹੈ ਇਹਦਾ ਸੂਟ ਦਾ। ਬਹੁਤ ਪਿਆਰੇ ਗਰਮੀਆਂ ਦੇ ਪਾਰਟੀ ਵੀਅਰ ਸੂਟ ਹੈ ਜੀ ਇਹ ਆਪਣੇ ਰਾਮਟੈਕਸ ਬ੍ਰਾਂਡ ਦੇ ਅੱਜ ਦੇ। ਦੇਖੋ, ਲੁੱਕ ਦੇਖੋ ਸੂਟਾਂ ਦੀ ਕਿੰਨੀ ਪਿਆਰੀ ਹੈ। ਚਿਕਨ ਵਰਕ ਦੇ ਨਾਲ ਸਾਰਾ ਹੀ ਵਰਕ ਕੀਤਾ ਹੋਇਆ, ਘੇਰਾ ਹੈਵੀ ਹੈ, ਡਾਰਕ ਮਰੂਨ ਕਲਰ ਹੈ, ਨਾਲ ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟੇ ਹੈ ਜੀ ਸਾਰਿਆਂ ਦੇ। ਇਹ ਦੇਖੋ, ਇਹ ਵਰਕ ਦੇ ਨਾਲ ਤੁਸੀਂ ਦੇਖ ਸਕਦੇ ਹੋ ਸਾਰਾ ਵਰਕ ਕੀਤਾ ਹੋਇਆ ਤੇ ਸਾਰੇ ਦੁਪੱਟੇ ਦੇ ਵਿੱਚ ਪੇਂਟ ਹੈ। ਇਹ ਲੁੱਕ ਆ ਜਾਣੀ ਸੂਟ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੇ ਕਲਰ ਦੇ ਵਿੱਚ ਹੈ ਜੀ ਸੂਟ, ਗ੍ਰੇ ਕਲਰ, ਸਾਰਾ ਵਰਕ ਪਿਆਰਾ ਮਲਟੀ ਕਲਰ ਦੇ ਵਿੱਚ ਵਰਕ ਹੈ। ਘੇਰੇ ਤੱਕ ਬਹੁਤ ਸੋਹਣਾ ਵਰਕ ਕੀਤਾ ਹੋਇਆ, ਸਾਰੀ ਸ਼ਰਟ ਤੇ ਚਿਕਨ ਵਰਕ ਹੋਇਆ। ਪਿਓਰ ਮਸਲੀਨ ਦਾ ਦੁਪੱਟਾ ਡਬਲ ਕਲਰ ਦੇ ਵਿੱਚ, ਪੱਲੇ ਅਲੱਗ ਕਲਰ ਦੇ ਆ ਤੇ ਨਾਲ ਸਾਰਾ ਹੀ ਵਰਕ ਦੇ ਨਾਲ ਅਟੈਚ ਕੀਤਾ ਹੋਇਆ, ਸਾਰਾ ਹੈਂਡ ਪੇਂਟ ਹੋਇਆ। ਦੇਖੋ, ਬਹੁਤ ਸੋਹਣੇ ਪੇਂਟ ਦੇ ਨਾਲ ਦੁਪੱਟਾ ਪ੍ਰੋਪਰ ਰੈਡੀ ਹੈ। ਇਹ ਲੁੱਕ ਆ ਜਾਣੀ ਸੂਟ ਦੀ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ, ਬੱਤੀ ਸੌ ਪੰਜਾਹ ਪ੍ਰਾਈਸ ਹੈ ਜੀ। ਤੇ ਨੈਕਸਟ ਆ ਗਿਆ ਬੜਾ ਸੋਹਣਾ ਮਹਿੰਦੀ ਕਲਰ, ਸੇਮ ਦੇ ਵਿੱਚ ਮਹਿੰਦੀ ਕਲਰ ਹੈ।
ਪਿਆਰਾ ਸਾਰਾ ਇਹ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਵਰਕ ਹੈ ਵਾਲੇ ਸੂਟ ਦਾ ਵੀ। ਘੇਰੇ ਤੇ ਵੀ ਵਰਕ ਹੈ, ਸਾਰੀ ਸ਼ਰਟ ਤੇ ਚਿਕਨ ਵਰਕ ਹੈ। ਇਹ ਲੁੱਕ ਆ ਗਈ ਸੂਟ। ਪਿਓਰ ਮਸਲੀਨ ਦਾ ਦੁਪੱਟਾ ਕਿੰਨਾ ਪਿਆਰਾ, ਬੜੇ ਸੋਹਣੇ ਪੱਲੇ ਅਲੱਗ-ਅਲੱਗ ਕਲਰ ਦੇ ਜੁਆਇੰਟਡ ਲੇਸ ਨਾਲ ਅਟੈਚ ਕੀਤੇ ਹੋਏ ਆ ਤੇ ਨਾਲ ਸਾਰੇ ਦੇ ਵਿੱਚ ਸਾਰੇ ਦੇ ਵਿੱਚ ਹੈਂਡ ਪੇਂਟ ਹੋਇਆ। ਦੇਖੋ ਪੇਂਟ ਕਿੰਨਾ ਪਿਆਰਾ ਇਹਦੇ ਵਿੱਚ, ਬਹੁਤ ਸੋਹਣਾ ਹੈਂਡ ਪੇਂਟ ਹੋਇਆ। ਦੁਪੱਟੇ ਤੇ ਪ੍ਰੋਪਰ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬੱਤੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਆ ਗਿਆ ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਪੀਕੌਕ ਬਲੂ ਜਿਹਾ ਕਲਰ ਹੈ, ਮੋਰ ਪੰਖੀ ਕਲਰ। ਸਾਰੀ ਸ਼ਰਟ ਤੇ ਚਿਕਨ ਵਰਕ ਹੈ, ਸਾਰਾ ਵਰਕ ਕੀਤਾ ਹੋਇਆ ਦੇਖੋ, ਸਾਰਾ ਘੇਰੇ ਤੇ ਮਲਟੀ ਵਰਕ ਹੈ, ਬਹੁਤ ਸੋਹਣਾ। ਜਿਹੜੇ ਥ੍ਰੈਡ ਨਾਲ ਵਰਕ ਸ਼ਰਟ ਤੇ ਹੋਇਆ, ਉਸੇ ਕਲਰ ਦੇ ਨਾਲ ਆਪਾਂ ਦੁਪੱਟੇ ਤੇ ਕੰਟਰਾਸਟ ਕੀਤਾ ਹੋਇਆ। ਬਹੁਤ ਸੋਹਣਾ ਲਾਈਟ ਡਾਰਕ ਦਾ ਗਾਜਰੀ ਰੰਗ ਦੇ ਨਾਲ ਤੇ ਸਾਰਾ ਹੈਂਡ ਪੇਂਟ ਦੇਖੋ ਕਿੰਨਾ ਪਿਆਰਾ ਹੋਇਆ ਸਾਰੇ ਦੇ ਵਿੱਚ। ਇਹ ਲੁੱਕ ਆ ਗਈ ਸੂਟ। ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਮੈਂ ਚਿਕਨ ਵਰਕ 'ਚ ਸੂਟ ਦਿਖਾਏ ਆ ਤੁਹਾਨੂੰ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਰਾਮਟੈਕਸ ਬ੍ਰਾਂਡ ਦੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.